ਲਹਣਤਾ ਕਹਿੰਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਕਹਿੰਦੇ ਇੱਕ ਸ਼ਰਾਬੀ ਬੰਦਾ ਕਹਿੰਦੇ ਕੀ ਯਾਰ ਉੱਤੇ ਦਾਗ ਲਾਉਂਦਾ ਪਹਿਲਾਂ ਮੈਨੂੰ ਐਂ ਦੱਸੋ ਵੀ ਲਹਣਤ ਪਾਉਣੀ ਕਿਨੂੰ ਆ ਦਾਗ ਲਾਉਣ ਵਾਲੇ ਨੂੰ ਕਰਨੀ ਮੈਂ ਕਿ ਲਹਣਤ ਪਾਉਣੀ ਆ ਜਾਂ ਦਾਗ ਜਿਨ੍ਹਾਂ ਨੇ ਕੀਆ ਲਗਾਉਣ ਦੇ ਵਾਸਤੇ ਉਹਨੂੰ ਕੀਆ ਥਾਂ ਦਿੱਤੀ ਆ ਜਿਨ੍ਹਾਂ ਨੇ ਕੀਆ ਉਹ ਕੰਮ ਕੀਤੇ ਆ ਜਿਹਦੇ ਕਰਕੇ ਅਜੇ ਦਾਗ ਲੱਗ ਰਹੇ ਆ ਉਹਨਾਂ ਲੋਕਾਂ ਨੂੰ ਲਹਣਤ ਪਾਉਣੀ ਆ ਕਿਉਂਕਿ ਮੁੱਖ ਮੰਤਰੀ ਮੈਂ ਕਹਣਾ ਵੀ ਭਗਵਾਨ ਤਾਂ ਮਾੜੀ ਤੇ ਦੋਸ਼ੀ ਨਹੀਂ ਦੋਸ਼ੀ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਇੰਨੀ ਥੱਲੇ ਲੈ ਜਾਂਦੀ ਅਕਾਲ ਤਖਤ ਦਾ ਜਿਹੜਾ ਕਿ ਸਭ ਤੋਂ ਸਰਵੋਤਮ ਸੀ ਮੈਂ ਕਹਿੰਦਾ ਕਿ ਮੁੱਖ ਮੰਤਰੀ ਦੀ ਏਕਾਤ ਕੁਝ ਨਹੀਂ ਹੈ ਅਕਾਲ ਤਖਤ ਮੂਰੇ ਕਿਉਂਕਿ ਅਕਾਲ ਤਖਤ ਉਹ ਆ ਜਿਹੜਾ ਪੂਰੀ ਦੁਨੀਆ 'ਚ ਬਾਦ ਸਿੱਖਾਂ ਨੂੰ ਸੰਦੇਸ਼ ਦਿੰਦਾ ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਤੇ ਸਿਰ ਮੱਥੇ ਮੰਨਦੇ ਸੀ ਪਰ ਅੱਜ ਕਿੰਨੇ ਕਿ ਸਿੱਖ ਮੰਨਦੇ ਆ ਅਜ ਕਾਲ ਤੱਕ ਦੇ ਜਥੇਦਾਰ ਨੂੰ ਸਵਾਲ ਕਿਉਂ ਹੁੰਦਾ ਅਕਾਲ ਤਖਤ ਨੂੰ ਕੀਆ ਜਥੇਦਾਰ ਨੂੰ ਲਾਹਨਤ ਕੀਆ ਕਹਿੰਦੇ ਕਿ ਸ਼ਰਾਬੀ ਬੰਦਾ ਪਾਉਂਦਾ ਕਹਿੰਦੇ ਉਹ ਕਿਵੇਂ ਪਾ ਸਕਦਾ ਉਹ ਭਾਈ ਪਾਊਗਾ ਉਹ ਪਾਊਗਾ ਤਾਂ ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀਆ ਸਾਡੇ ਵਿੱਚ ਲੈ ਕੇ ਆਂਦਾ ਉਹਨਾਂ ਨੇ ਸਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ ਸਤ ਤੇ ਸਿਆਸਤ ਦਾ ਨਹੀਂ ਕੀਤਾ ਸੀ ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌੜੀ ਕੀ ਇੱਕ ਪਾਸੇ ਐ ਜੀਪੀਸੀ ਦੀ ਪ੍ਰਧਾਨ ਲਾਓ ਜੀ ਤੇ ਉਹੀ ਕੀਆ ਮੰਤਰੀ ਮੰਡਲ ਚ ਸਰਕਾਰ ਚ ਹੋਊਗੀ ਉਹੀ ਜਿਹੜੇ ਕੀ ਸੋਚਾਦਿੰਗ ਲੰਗਾਰ ਕੇ ਐ ਜੀਪੀਸੀ ਮੈਂਬਰ ਹੋਣਗੇ ਉਹੀ ਅੱਧਰਲੇ ਪਾਸੇ ਮੰਤਰੀ ਹੋਣਗੇ ਪਹਿਲੀ ਗੱਲ ਤਾਂ ਕੀ ਆ ਉਹ ਲੋਕ ਲਾਣਤ ਕੀ ਆ ਲਾਣਤ ਦੇ ਲੈਕ ਨੇ ਜਿੰਨਾ ਕਰਕੇ ਅੱਜ ਕਾਲ ਤੱਕ ਤੇ ਸਵਾਲ ਹੁੰਦੇ ਆ ਤੇ ਹਣ ਕੌਣ ਉਹ ਸਾਰੇ ਆਪਾਂ ਜਾਣਦੇ ਆ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ ਉਹਨਾਂ ਲੋਕਾਂ ਨੂੰ ਅੱਜ ਲਾਣਤਾ ਪਾਓ ਭਗਵੰਤ ਮਾਨ ਦਾ ਕੰਮ ਕਰੂਗਾ ਕਿਉਂਕਿ ਅਗਲੇ ਨੇ ਸਿਆਸਤ ਦਾ ਖਾੜਾ ਬਣਾਤਾ ਕਾਲ ਤੱਕ ਤੇ ਭਗਵੰਤ ਮਾਨ ਸਿਆਸਤ ਦਾ ਆਣਾ ਪਈ ਜਿੱਥੋਂ ਖੜਕੇ ਗਿਆ ਸਿਆਸਤ ਕਰਨਗੇ ਤੇ ਸਿਆਸਤ ਉਹ ਕਰਨਗੇ ਜਿਹੜੀ ਪੰਜਾਬ ਪੱਖੀ ਨਹੀਂ ਸੀ ਜਿਹਨੇ ਪੰਜਾਬ ਬਰਬਾਦ ਕੀਤਾ ਤਾਂ ਫਿਰ ਭਗਵੰਤ ਮਾਨ ਕਿਉਂ ਨਾ ਬੋਲੂਗਾ ਭਗਵੰਤ ਮਾਨ ਨੂੰ ਬੋਲਣ ਨੂੰ ਥਾਂ ਮਿਲੀ ਉਹ ਤਾਂ ਬੋਲਦਾ ਜਿੰਨੀਆਂ ਉਹਨੇ ਗੱਲਾਂ ਕੀਤੀਆਂ ਕਿਹੜੀ ਦੇ ਵਿੱਚ ਕੀ ਉਹ ਗਲਤ ਸੀ ਮੈਨੂੰ ਐਂ ਦੱਸ ਦਿਓ ਭਗਵੰਤ ਮਾਨ ਨੇ ਅੱਜ ਗੱਲ ਕੀਤੀ ਕਿ 300 ਸਾਲਾ ਤੁਸੀਂ ਤਾਂ ਬਣਾ ਸਕਦੇ ਹੋ ਤੇ 300 ਸਾਲਾ ਜਿਹੜਾ ਕੀ ਹੈ ਮੈਂ ਕਹਿੰਦਾ ਸੀ 1999 ਚ ਬਣਾਇਆ ਸੀ ਮੁੱਖ ਮੰਤਰੀ ਬਾਦਲ ਸੀ ਉਹ ਸਰਕਾਰ ਨੇ ਨਹੀਂ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਬੁਲਾਇਆ ਕੌਣ ਗਿਆ ਸੀ ਸੈਂਟਰ ਦੇ ਉਹ ਬੰਦੇ ਬੁਲਾਏ ਗਏ ਸੀ ਜਿਹੜੇ ਬੰਦਿਆਂ ਨੇ ਅੱਜ ਕੀਆ ਅੱਜ ਤੋਂ ਨਹੀਂ ਉਹ ਤੋਂ ਪੁਰਾਣੇ ਟਾਈਮਾਂ ਤੋਂ ਵੀ ਲੈ ਕੇ ਮੈਂ ਕਹਣਾ ਸਾਡੇ ਅਕਾਲ ਤਖਤ ਨੂੰ ਤੇ ਸਾਡੇ ਸੂਬੇ ਨੂੰ ਕੰਟਰੋਲ ਕਰਕੇ ਸਾਨੂੰ ਬਰਬਾਦ ਕੀਤਾ ਤੇ ਅੱਜ ਵੀ ਕਰਨ ਦੀ ਕੋਸ਼ਿਸ਼ਾਂ ਕੀ ਉਹਨਾਂ ਚੱਲ ਰਹੀਆਂ ਨੇ ਅੱਜ ਵੀ ਸਾਡੇ ਤਖਤਾਂ ਦੇ ਕੰਟਰੋਲ ਉਹਨਾਂ ਦਾ ਉਹ ਲੋਕ ਕੌਣ ਸੀ ਮੈਨੂੰ ਐਂ ਦੱਸ ਦਿਓ ਉਹ ਕੀ ਸਿੱਖ ਸੀਗੇ ਉਹ ਲੋਕ ਸੀਗੇ ਜਿਹੜੀ ਜਮਾਤ ਨੂੰ ਸਭ ਤੋਂ ਵੱਧ ਕੀ ਅੱਜ ਸਿੱਖਾ ਵੱਲੋਂ ਨਫ਼ਰਤ ਕੀਤੀ ਜਾ ਰਹੀ ਆ ਪਰ ਉਹਨਾਂ ਲੋਕਾਂ ਨੂੰ ਬਰਾਬਰ ਲਿਆ ਕੇ ਬਿਠਾਇਆ ਕਿੰਨਾ ਨੇ ਸੀ ਬਾਦਲਕੇ ਲਾਣੇ ਨੇ ਬਿਠਾਇਆ ਸੀ ਫਿਰ ਅਗਲਾ ਤਾਂ ਭਾਈ ਬੋਲੂਗਾ ਦੂਜੀ ਗੱਲ ਜਿਹੜੀ ਉਹਨੇ ਗੱਲ ਕੀਤੀ ਸੀ ਕਿ ਤੁਸੀਂ ਕਹਿੰਦੇ ਹੋ ਅਸੀਂ ਮੱਜਦ ਪੇਸ਼ ਕਰੇ ਸਬੂਤ ਕਿ ਪੈਸਾ ਕਿੱਥੇ ਵਰਤਿਆ ਉਹਦਾ ਵੀ ਸਬੂਤ ਵਾਲੇ ਨੇ ਸਾਹਮਣੇ ਰੱਖਤਾ ਅਕਾਲ ਤਖਤ ਦੀ ਫਸੀਲਤ ਤੋਂ ਜਿਹੜੀ ਸਭ ਤੋਂ ਪਵਿੱਤਰ ਸਥਾਨ ਆ ਉੱਥੋਂ ਖੜਕੇ ਜਦੋਂ ਮੱਗੇ ਬਾਦਲਕੇ ਨੂੰ ਸਵਾਲ ਕੀਤਾ ਕਿ ਤੁਸੀਂ ਸਰਸਰ ਸਾਹਿਬ ਨੂੰ ਮਾਫ਼ ਕਰਨ ਦੇ ਧਿਆਰਾਂ ਦੇ ਪੈਸੇ ਲਾਏ ਕੇ ਨਾ ਲਾਏ ਕਹਿੰਦਾ ਹਾਂਜੀ ਲਾਏ ਆ ਨੇ ਵੀ પાਕੇ ਮੰਨਿਆ ਵੀ ਤੇ ਪੈਸੇ ਵੀ ਦੱਸੇ ਕਿ ਹਾਂ ਜੀ ਪੈਸੇ ਅਸੀਂ ਲਾਏ ਆ ਪੈਸੇ ਜਮ੍ਹਾਂ ਕਰਾਉਣੇ ਵੀ ਮੰਨੇ ਫਿਰ ਤੁਸੀਂ ਕਿਵੇਂ ਬੋਲ ਸਕਦੇ ਹੋ ਯਾਰ ਅਗਲੇ ਨੂੰ ਬੋਲਣ ਨੂੰ ਥਾਂ ਮਿਲੀ ਅਗਲਾ ਬੋਲੂਗਾ ਸਭ ਤੋਂ ਵੱਡੀ ਗੱਲ ਕੀ ਆ ਵੀ ਕਾਲ ਤੱਕ ਨੂੰ ਸਿਆਸਤ ਵਾਸਤੇ ਵਰਤਣਾ ਸਭ ਤੋਂ ਵੱਡਾ ਨਿਖਿਤ ਪੁਣਾ ਉਥੇ ਕਿਰਦਾਰ ਪੈਦਾ ਹੋ ਜਾਂਦੇ ਸੱਤ ਜਰਨੈਲ ਸਿੰਘ ਜੀ ਦੀ ਸੀ ਗੱਲ ਕਰਦਾ ਉਹਨਾਂ ਨੇ ਕੀ ਕਿਹਾ ਸੀ ਵੀ ਜਿੱਦੇ ਮੈਂ ਸਿਆਸਤ 'ਚ ਆ ਗਿਆ ਤਾਂ ਮੇਰਾ ਸਿਰ ਥੋੜੀ ਜੁੱਤੀ ਹੋਊਗੀ ਇਹ ਕੀ ਆ ਉਹਨਾਂ ਦੇ ਮਗੇ ਮਗੇ ਬੋਲੇ ਹੋਏ ਮਾਈਕ ਦੇ ਵਿੱਚ ਬੋਲੇ ਹੋਏ ਬਿਆਨ ਨੇ ਸੱਤ ਜਰਨੈਲ ਸਿੰਘ ਜੀ ਪਿੰਡ ਵਾਲਿਆਂ ਨੇ ਤੇ ਜਿੰਨੇ ਵੀ ਮੈਂ ਕਿਹਾ ਵੀ ਅੱਜ ਭਗਵੰਤ ਮਾਨ ਨੇ ਜਿਹੜੀਆਂ ਸਵਾਲ ਖੜੇ ਕੀਤੇ ਆ ਉਹ ਸਵਾਲ ਤਾਂ ਖੜੇ ਕੀਤੇ ਆ ਕਿਉਂਕਿ ਭਾਈ ਸਵਾਲ ਖੜੇ ਕਰਨ ਜੋਗਾ ਉਹਨੂੰ ਜਿਹੜੇ ਬੰਦੇ ਨੇ ਥਾਂ ਦਿੱਤੀ ਆ ਅੱਜ ਉਹਨਾਂ ਬੰਦਿਆਂ ਨੂੰ ਲਾਣਤਾ ਪਾਓ ਮੈਂ ਕਿਹਾ ਜੀ ਆਈਟੀ ਸੈਲ ਅਕਾਲੀ ਦਲ ਦਾ ਬੜਾ ਕੁਝ ਕੀਆ ਫੇਕ ਪ੍ਰੋਫਾਈਲਾਂ ਤੋਂ ਵੀ ਆ ਕੇ ਅੱਜ ਉਹਨੂੰ ਵੀ ਗਾਲਾਂ ਕੱਢ ਰਹੇ ਜੀ ਸਾਨੂੰ ਵੀ ਬੇਸ਼ੱਕ ਬੋਲਣ ਪਰ ਅਸੀਂ ਮੋਢਕ ਦੀਵ ਤੋਂ ਕਹਿੰਦੇ ਆ ਕਿ ਸਾਡਾ ਜੋ ਪੰਜਾਬ ਦੇ ਹਾਲਾਤ ਨੇ ਜੋ ਅੱਜ ਕੀ ਆ ਜੀ ਦਸ਼ਾ ਪੰਜਾਬ ਦੀ ਪਹੁੰਚੀ ਵੀ ਆ ਇਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਸੱਤਾ ਨੂੰ ਇਹ ਤੇ ਆਪਣੇ ਧਰਮ ਨੂੰ ਇਕੱਠਾ ਕੀਤਾ ਸਾਡੇ ਗੁਰੂ ਸਾਹਿਬ ਨੇ ਮੈਨਕੜੇ ਮੀਰੀ ਤੇ ਪੀਰੀ ਨੂੰ ਇਕੱਠਾ ਜਰੂਰ ਕੀਤਾ ਸੀ ਪਰ ਇੰਨਾ ਇਕੱਠਾ ਨਹੀਂ ਕੀਤਾ ਸੀ ਉਹਨਾਂ ਨੇ ਪੀਰੀ ਨੂੰ ਹਮੇਸ਼ਾ ਕਿਹਾ ਉੱਤੇ ਰੱਖਿਆ ਸੀ ਮੀਰੀ ਨੂੰ ਕਿਹਾ ਥੱਲੇ ਰੱਖਿਆ ਸੀ ਪਰ ਸਾਡੇ ਵਾਲਿਆਂ ਨੇ ਕਿਹਾ ਮੀਰੀ ਉੱਤੇ ਕਰ ਲਈ ਸਿਆਦਤ ਕੀਆ ਸਾਡੇ ਮੈਂ ਕਿਹਾ ਕੰਟਰੋਲ ਕਰ ਰਹੀ ਹੈ ਪੂਰੇ ਮੈਂ ਕਿਹਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ ਮੈਂ ਕਿਹਾ ਗਰਵਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ ਕਿ ਨਜ਼ਰ ਕੰਟਰੋਲ ਇਹਨਾਂ ਦੇ ਆਪ ਦੇ ਚੈਨਲਾਂ ਦਾ ਰਿਹਾ ਉੱਥੇ ਫਿਰ ਭਗਵੰਤ ਮਾਨ ਦਾ ਭਾਈ ਬੋਲੂਗਾ ਅਗਲਾ ਸਿਆਸਤਦਾਨਾ ਜੇ ਸਿਆਸਤ ਉਥੇ ਬੈਠ ਕੇ ਆਪਦੀ ਚਲਾਉਣ ਦੀ ਕੋਸ਼ਿਸ਼ ਕਰੋਗੇ ਧਰਮ ਦੀ ਆੜ ਦੇ ਵਿੱਚ ਠੀਕ ਹੈ ਤੇ ਕੰਮ ਜਿੰਨੇ ਤੁਹਾਡੇ ਕੀਤੇ ਵੇ ਸਾਰੇ ਕਿਹੜੇ ਨੇ ਆਪਾਂ ਸਾਰੇ ਬਿੱਤਰ ਜਾਣਦੇ ਆ ਇਸ ਕਰਕੇ ਲਾਹਤ ਜਿਨ੍ਹਾਂ ਨੂੰ ਪਾਉਣੀ ਪੰਦੀਆਂ ਲਾਹਤ ਉਹਨਾਂ ਨੂੰ ਪਾਇਓ ਭਗਵਾਨ ਤਮਨ ਨੂੰ ਅੱਜ ਮੈਂ ਕਹਣਾ ਵੀ ਜਿੰਨੇ ਵੀ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਮੈਂ ਉਹਦੇ ਵਿੱਚ ਕੀ ਅੱਜ ਇਜ਼ਾਫਾ ਕਰਦਾ ਅੱਜ ਐਜੀਪੀਸੀ ਨੂੰ ਲਾਹਤ ਇਸ ਗੱਲ ਕਰਕੇ ਵੀ ਪਾਉਣੀ ਪੰਦੀ ਉਹਦੇ ਕਾਬਜ ਲੋਕਾਂ ਨੂੰ ਉਹਨਾਂ ਲੋਕਾਂ ਨੇ ਅੱਜ ਜਰ 20 ਤਰੀਕ ਨੂੰ ਤਲਵੰਡੀ ਸਾਬੋ ਤੋਂ ਸਾਡੇ ਨੌਵੇਂ ਪਾਸ਼ਾ ਦੀ ਜੀ ਸ਼ਹਾਦ ਨੂੰ ਸਮਰਪਿਤ ਮਾਰਚ ਤੁਰਿਆ ਉਪਰ ਸਰਕਾਰ ਨੇ ਤੋੜਿਆ ਭਾਵੇਂ ਜਿਹੜੀਆਂ ਮਰਜ਼ੀ ਤੇ ਰਸੀ ਉਹਨਾਂ ਨੂੰ ਅੱਜ ਫਿਰ ਕੀ ਆ ਸਪੋਰਟ ਕਿਹਨਾਂ ਨੇ ਕੀਤੀ ਇਹਦਾ ਕਹਿੰਦੇ ਭਾਈ ਅਸੀਂ ਥਾਂ ਵੀ ਨਹੀਂ ਦਿੰਦੇ ਔਕਾਤ ਆ ਮੱਕ ਸਾਡੇ ਤਖਤ ਸਾਹਿਬ ਹੈ ਨਾ ਦੰਦਮਾ ਸਾਹਿਬ ਉਹਦੇ ਨਾਂ ਦਾ ਮੂਹਰੋ ਜਗਾ ਦਈਏ ਤੁਰਨ ਵਾਸਤੇ ਨਾਜ਼ੀ ਕੋਈ ਲੰਗਰ ਦਾ ਪ੍ਰਬੰਧ ਕਰੀਏ ਇਨਕਾਰੀ ਕਰਕੇ ਕਿਉਂ ਕਰਗੇ ਕੋਈ ਉਹਦੇ ਬਾਦਲ ਕੀ ਚੜਤ ਨਹੀਂ ਹੁਣੀ ਦੀ ਬਾਦਲ ਕੱਲ ਅੱਲਾ ਕੱਕਾ ਹੈ ਨਹੀਂ ਜੋ ਉਹਨਾਂ ਦੇ ਭੋਗਾਂ ਦੇ ਲੰਗਰ ਵੀ ਕੀ ਗੁਰੂ ਘਰਾਂ ਚੋਂ ਜਾਵੇ ਤੇ ਇੱਥੇ ਜਿੱਥੋਂ ਕੀ ਮਾਰਚ ਤੁਰਨਾ ਦੀ ਮੈਂ ਕਹਿੰਦਾ ਕੋਈ ਸਰਕਾਰ ਆ ਜਨ ਕੋਈ ਵੀ ਤੇਰਾ ਜਿਹੜੀ ਸਾਡੀ ਗੁਰੂ ਦੀ ਉਸਤਤ ਦੇ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਮਰ ਠੀਕ ਹੈ ਹੁਣ ਉਹਨੇ ਅਨੰਦਪੁਰ ਸਾਹਿਬ ਦੇ ਵਿੱਚ ਕੀ ਉੱਥੇ ਮਾਕੇ ਰੱਖਿਆ ਤਾਂ ਉੱਥੇ ਵੀ ਕਾਲ ਤੱਕ ਤੋਂ ਵੱਲੋਂ ਵੀ ਇਹ ਗੱਲਾਂ ਚੱਲ ਰਹੀਆਂ ਨੇ ਐਸਜੀਪੀਸੀ ਵੀ ਕਹਿ ਰਹੀ ਹੈ ਵੀ ਤੁਸੀਂ ਕੌਣ ਹੋਣਿਓ ਬਣਾਉਣ ਵਾਲੇ ਕਿਉ ਗਦੌੜਾ ਕੱਲੇ ਬਾਦਲ ਕਾ ਫੇਰੇ ਆ ਵੀ ਗੁਰੂ ਦਾ ਮੈਂ ਕਹਣਾ ਸਾਰੀ ਕੌਮ ਦਾ ਨਹੀਂ ਸਾਰੀ ਮਨੁੱਖਤਾ ਦੇ ਕੀ ਆ ਸਾਡੇ ਕੀ ਆ ਸਾਰੀ ਦੇ ਮਾਕੇ ਗੁਰੂ ਸੀਗੇ ਉਹ ਠੀਕ ਹੈ ਨਾ ਅਸੀਂ ਮਾਕੇ ਅਕਸਰ ਹੀ ਕਹਿੰਦੇ ਹਿੰਦ ਦੀ ਜਾਤ ਸਾਡੇ ਗੁਰੂ ਨੂੰ ਨਾ ਕਹੋ ਇੱਕ ਪਾਸੇ ਦੀ ਕੀ ਹੈ ਕਿ ਸਾਡੇ ਭਾਈ ਕੀ ਅਸੀਂ ਕਰਨ ਜੋਗਾ ਕੱਲੀ ਐਸਜੀਪੀਸੀ ਬਣਾਉ ਕੋਈ ਵੀ ਤਰਜੇ ਮਣਾਉਂਦੀ ਆ ਸਾਡੇ ਗੁਰੂ ਦੀ ਉਸਤਤਿ ਗੱਲ ਕਰਦੀ ਆ ਤਾਂ ਐ ਜੀਪੀਸੀ ਨੂੰ ਉਹਨੂੰ ਸਪੋਰਟ ਕਰਨਾ ਚਾਹੀਦਾ ਜੀ ਨਾ ਕਿ ਇਕੱਲੇ ਬਾਦਲਕੇ ਨੂੰ ਸਪੋਰਟ ਐ ਜੀਪੀਸੀ ਨੇ ਕਰਨੀ ਆ ਪਰ ਇਹ ਜੋ ਨਖਿਤਕੁਣਾ ਕੀਤਾ ਗਿਆ ਬਾਦਲਕੇਆ ਵੱਲੋਂ ਕੀਤਾ ਗਿਆ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਨਲਾਈਕੀ ਕੀ ਪਛਾਨਣੀ ਪਊ ਮੈਂ ਕਹਿੰਦਾ ਵੀ ਬੋਲ ਕੇ ਦਿਖਾਵੇ ਇਹ ਮੁੱਖ ਮੰਤਰੀ ਸਾਡੇ ਕਾਲ ਤੱਕ ਦੇ ਜਥੇਦਾਰ ਕਿਰਦਾਰ ਵਾਲੇ ਹੋਣ ਉਹਨਾਂ ਦੇ ਪੱਲੇ ਕੁਝ ਹੋਵੇ ਠੀਕ ਹੈ ਨਾ ਬਾਦਲਕੇ ਮੈਂ ਕਹਿੰਦਾ ਵੀ ਝਾੜੂ ਵਰਤਾਰ ਨਾ ਹੋਣ ਉਹਨਾਂ ਦੇ ਚਾਂਚੇ ਨਾ ਹੋਣ ਤੇ ਇੱਕ ਕਾਬਲ ਬੰਦਾ ਬੈਠਾ ਹੋਵੇ ਫੇਰ ਸਾਡੇ ਮੈਂ ਕਹਣਾ ਉੱਥੇ ਕੋਈ ਸਵਾਲ ਖੜਾ ਕਰੂ ਨਾ ਕੱਲੇ ਕੱਲੇ ਸਿੱਖ ਜਿਹੜਾ ਦੁਨੀਆਂ 'ਚ ਬੈਠਾ ਉਹਦੀ ਕੱਲੇ ਦੀ ਰੂਹ ਫੂਕੀ ਜਾਊ ਤੇ ਮੈਂ ਕਹਣਾ ਭਗਵੰਤ ਮਾਨ ਨੂੰ ਬੋਲਣ ਜੋਗਾ ਨਹੀਂ ਕਿਸੇ ਨੂੰ ਛੱਡਣਾ ਪਰ ਭਈ ਉਹ ਬੋਲਦਾ ਕਿਉਂ ਆ ਕਿਉਂਕਿ ਬੋਲਣ ਜੋਗਾ ਤੁਸੀਂ ਕੀਤਾ ਬਾਦਲ ਕੇ ਲਾਣੇ ਨਹੀਂ ਤੇ ਜਿਹੜੇ ਅੱਜ ਕਮੈਂਟ ਦੇ ਵਿੱਚ ਮੈਂ ਕਹਣਾ ਨੈਗੇਟਿਵ ਬਿਰੋੜੇ ਕਰਨਗੇ ਉਹਨਾਂ ਸਾਰਿਆਂ ਨੂੰ ਮੇਰੀ ਇੱਕੋ ਗੱਲ ਕਹਿਣਾ ਕਿ ਮਾੜੀ-ਮੋਟੀ ਕੀ ਸੁਰਤ ਤੋਂ ਕੰਮ ਲੱਗੇ ਸਭ ਤੋਂ ਪਹਿਲਾਂ ਤਾਂ ਅਸੀਂ ਮੈਂ ਕਹਣਾ ਆਪਦੇ ਪੀੜੀ ਥਲੇ ਸੋਟਾ ਮਾਰ ਕੇ ਜਿਹੜੀਆਂ ਸਾਡੇ 'ਚ ਕਮੀਆਂ ਨੇ ਸਾਡੇ ਜੱਜੇਦਾਰਾ ਦੇ ਕਿਰਦਾਰ ਬਣਨੇ ਚਾਹੀਦੇ ਆ ਹੋਣੇ ਚਾਹੀਦੇ ਆ ਅੱਜ ਤਲਵੰਡੀ ਸਾਹਿਬ ਉਹ ਜਿਹੜੇ ਮੈਂ ਕਿ ਜੱਜੇਦਾਰ ਸਾਹਿਬ ਨੇ ਕਿਹਾ ਵੇ ਆ ਉਹਨਾਂ ਦਾ ਪਿਛੋਕੜ ਪਤਾ ਕਰ ਲਿਓ ਕੀ ਐ ਕਿੱਥੋਂ ਆਇਆ ਕਿੰਨੇ ਕੁ ਮਗ ਕੀਆ ਬਾਣੇ ਪਾਣੀ ਦੇ ਧਾਰਨੀ ਹੈਗੇ ਕਿੰਨੀ ਕੁ ਨੌਲੇਜ ਰੱਖਦੇ ਆ ਅਸੀਂ ਸ਼ਰਾਬੀ ਮੁੱਖ ਮੰਤਰੀ ਕਹਿੰਦੇ ਸਵਾਲ ਕਰਦਾ ਮੈਂ ਕਹਿੰਦਾ ਐਜੀਪੀਸੀ ਮੈਂਬਰ ਜਿਹੜੇ ਹੈਗੇ ਆ ਉਹਨਾਂ ਦੀਆਂ ਕੀਆਂ ਤਸਵੀਰਾਂ ਵਾਇਰਲ ਹੋਈਆਂ ਵੀ ਇਹਨੇ ਸ਼ਰਾਬਾ ਪੀਂਦਿਆਂ ਦੀਆਂ ਲੋਕਾਂ ਦੇ ਵਿੱਚ ਪਬਲਿਕ ਦੇ ਵਿੱਚ ਆਈਆਂ ਗਈਆਂ ਨੇ ਇਹ ਜਿਹੇ ਵੀ ਮੁਲਾਜ਼ਮਾਂ ਦੀਆਂ ਤਸਵੀਰਾਂ ਲੋਕਾਂ ਦੇ ਵਿੱਚ ਪਬਲਿਕ ਜਨਤਕ ਹੋਈਆਂ ਵੀ ਆ ਨੇ ਚੋਰ ਨੂੰ ਠੀਕ ਹੈ ਨਾ ਜਿਨ੍ਹਾਂ ਦੇ ਗਾਤਰੇ ਕੀ ਆ ਪਾਏ ਹੋਏ ਸੀ ਕਿ ਅਮਰਤ ਸ਼ੱਕੇ ਉਹ ਲੋਕਾਂ ਨੇ ਕੀ ਆ ਤੋਂ ਹੋ ਕੀਤਾ ਵਿਆ ਉਹ ਲੋਕਾਂ ਨੂੰ ਮਗੇ ਬੋਲਣਾ ਬਣਦਾ ਅਗਲੇ ਨੂੰ ਬੋਲਣ ਨੂੰ ਥਾਂ ਮਿਲੀ ਆ ਮੈਂ ਕਹਿੰਦਾ ਸਾਡੇ ਕਿਰਦਾਰ ਵਾਲੇ ਬੰਦੇ ਪੂਰੇ ਬੈਠੇ ਹੋਣ ਅਕਾਲ ਤਖਤ ਦਾ ਜਥੇਦਾਰ ਸਾਡਾ ਕਿਰਦਾਰ ਵਾਲਾ ਸ਼ਖਸ ਹੋਵੇ ਜਿਹੜਾ ਕਿ ਆ ਬਾਦਲਾਂ ਦੀ ਕੀ ਆ ਮੈਂ ਕਹਿੰਦਾ ਜੇਬ ਦੇ ਵਿੱਚੋਂ ਪੌਫਟ ਦੇ ਵਿੱਚੋਂ ਨਾ ਚੁਣਿਆ ਗਿਆ ਹੋਵੇ ਤੇ ਸਾਰੇ ਲੋਕਾਂ ਨੇ ਜਿਵੇਂ ਜਗਤਾਰ ਸਿੰਘ ਹਵਾਰਾ ਕਾਲ ਤਖਤ ਦੇ ਜਥੇਦਾਰ ਨੇ ਕੋਈ ਪਤਾ ਸਵਾਲ ਕਰੇ ਉਹਨਾਂ ਤੇ ਐ ਮੈਂ ਕਿਹਾ ਕਿ ਨਾ ਭਗਵਾਨ ਤੁਮਾਨ ਬੋਲ ਕੇ ਦਿਖਾਵੇ ਉਹਨਾਂ ਦੀ ਸ਼ਖਸੀਅਤ ਬਾਰੇ ਅੱਜ ਬੋਲਦੇ ਤਾਂ ਭਾਈ ਕਿਉਂਕਿ ਚੋਰ ਨੂੰ ਤੁਸੀਂ ਉਹਨਾਂ ਨੂੰ ਬਣਾਇਆ ਉਹ ਕਹਿੰਦਾ ਮਰਿਆਦਾ ਭੰਗ ਕਰਕੇ ਤੁਸੀਂ ਚੁਣਿਆ ਜਿਹੜਾ ਮੈਂ ਕਿ ਜਥੇਦਾਰ ਚੁਣਿਆ ਉਹ ਲਾਇਆ ਕਿ ਨਾ ਲਾਇਆ ਮਰਿਆਦਾ ਭੰਗ ਕਰਕੇ ਭਾਈ ਉਹ ਇਕੱਲੇ ਨਹੀਂ ਹੋਰ ਵੀ ਜਥੇਦਾਰ ਜਿਹੜੇ ਲਾਏ ਗਏ ਆ ਥੋੜੇ ਅੰਦਰ ਕੀ ਆ ਡਰ ਸੀ ਤੇ ਥੋੜੇ ਕੀ ਇਹ ਕਿਰਦਾਰ ਜੇ ਚੰਗੇ ਹੁੰਦੇ ਮੈਂ ਕਿਹਾ ਤੁਸੀਂ 8-10 ਦਿਨ ਅੜਕ ਜਾਂਦੇ ਲੋਕਾਂ ਨੇ ਸਹਿਮਤੀ ਬਣਾ ਕੇ ਫਿਰ ਜਥੇਦਾਰ ਸਾਡਾ ਲੱਗਦਾ ਸਾਰੇ ਲੋਕ ਸਹਿਮਤ ਝਾਉਂਦੇ ਪਰ ਜਿਸ ਤਰੀਕੇ ਨਾਲ ਜਥੇਦਾਰ ਲਾਇਆ ਕੋਈ ਦੀ ਕ੍ਰੈਡੀਬਿਲਟੀ ਨੂੰ ਤਾਂ ਮੈਂ ਕਹਣਾ ਕਿਹੜੇ ਬੰਦੇ ਦੇ ਅੰਦਰ ਸ਼ਰਧਾ ਰੂ ਯਾਰ ਮੈਂ ਕਹਣਾ ਆਕਾਲ ਤਖਤ ਨੂੰ ਢਾਉਣ ਵਾਲੇ ਜਿਹੜੇ ਲੋਕ ਨੇ ਜਿਹੜੇ ਅੰਦਰੋਂ ਅੱਜ ਵੀ ਢਾਈ ਜਾਂਦੇ ਆ ਉਹ ਲੋਕਾਂ ਨੂੰ ਪਛਾਣ ਕਰਨਾ ਪਊ ਉਹ ਇਹ ਨਹੀਂ ਹੈਗੇ ਜਿਹੜੇ ਸਵਾਲ ਕਰਦੇ ਆ ਉਹ ਸਵਾਲ ਤਾਂ ਕਰਦੇ ਆ ਕਿਉਂਕਿ ਕੀਆ ਕਮੀਆਂ ਹੈਗੀਆਂ ਨੇ ਇਸੇ ਕਰਕੇ ਸਵਾਲ ਹੁੰਦੇ ਆ ਤੇ ਗੁਰਬਾਣੀ ਨੂੰ ਵਪਾਰ ਬਣਾਉਣ ਵਾਲੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਕੀ ਉੱਥੋਂ ਪੈਸੇ ਵੀ ਕਮਾਏ ਆ ਜਿਹੜੇ ਆਕਾਲ ਤਖਤ ਨੂੰ ਪਹਿਲਾਂ ਵੀ ਜਿਨ੍ਹਾਂ ਨੇ ਅੰਦਰੋਂ ਢਾਇਆ ਤੇ ਹੁਣ ਵੀ ਢਾ ਰਹੇ ਉਹਨਾਂ ਦੀ شناخت ਕਰਕੇ ਉਹਨਾਂ ਲੋਕਾਂ ਨੂੰ ਪਹਿਲਾਂ ਲਾਂਭੇ ਕਰੀਏ ਫੇਰ ਸਾਡੇ ਕੀ ਆਕਾਲ ਤਖਤ ਨੂੰ ਤੇ ਐਸਜੀਪੀਸੀ ਜਿਹੜ ਉਹਦੇ ਤੇ ਕੋਈ ਬੰਦਾ ਸਵਾਲ ਕਰਕੇ ਦਿਖਾਵੇ ਨਹੀਂ ਅਗਲੇ ਦਾ ਸਵਾਲ ਕਰਨਗੇ ਤੇ ਜਲੀਨ ਸਾਰੇ ਸਿੱਖ ਹੋਣਗੇ ਉਹ ਬੰਦੇ ਨੂੰ ਸਵਾਲ ਕਰਨ ਦਾ ਜਿਹੜਾ ਮੌਕਾ ਦਿੱਤਾ ਗਿਆ ਉਹਦੇ ਵਾਸਤੇ ਲਹਨਤ ਮੈਂ ਬਾਦਲ ਗਿਆ ਨੂੰ ਪਾਉਣਾ ਤੁਸੀਂ ਕਿਹਨੂੰ ਪਾਉਣੇ ਹੋ ਕਮੈਂਟ ਕਰਕੇ ਦੱਸਿਓ ਤੇ ਜਿਹੜੇ ਬਾਦਲਗੇ ਮੈਂ ਕਿ ਆਈਟੀ ਸੈੱਲ ਵਾਲੇ ਆ ਜਿਨ੍ਹਾਂ ਨੇ ਅਜੇ ਕਮੈਂਟ ਵੀ ਕਰਨੇ ਆ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਕਿ ਥੋੜਾ ਜਿਹਾ ਦਿਮਾਗ ਆਪ ਦਾ ਵੀ ਲਾਇਆ ਜੀ ਅੰਦਰ ਫੋੜੀ ਸਿੱਖੀ ਹੈਗੀ ਆ ਤੇ ਜੇ ਖਰੀਦੇ ਵੀ ਟੱਟੂ ਹੈ ਕੋ ਫਿਰ ਤੁਸੀਂ ਕਮੈਂਟ ਕਰਨੇ ਆ ਲੌਕਟ ਪ੍ਰੋਫਾਈਲਾਂ ਤੋਂ ਕਰਨੇ ਆ ਤੇ ਕਈ ਪ੍ਰੋਫਾਈਲਾਂ ਦਾ ਜਦੋਂ ਖੋਲ ਕੇ ਦੇਖਾਂਗੇ ਉਹਨਾਂ ਦੀ ਸੁਖਵੀਰ ਬਾਦਲ ਦੇ ਨਾਲ ਫੋਟੋ ਹੋਣੀ ਆ ਇਸ ਕਰਕੇ ਮੈਂ ਇਹੀ ਗੱਲ ਕਹਿਣਾ ਕਿ ਸਾਨੂੰ ਸਿਰਾਂ ਤੋਂ ਕੰਮ ਲੈਣਾ ਚਾਹੀਦਾ ਤੇ ਸਾਨੂੰ ਸਾਡੀ ਪੀਰੀ ਨੂੰ ਮੀਰੀ ਤੇ ਉੱਤੇ ਕੀ ਆ ਸਾਨੂੰ ਰੱਖਣਾ ਪਊਗਾ ਮੋਟ ਕ੍ਰੀਮ ਤੋਂ ਲੈ ਕੇ ਅੱਜ ਤੋਂ ਨਹੀਂ ਮੈਂ ਕਹਿੰਦਾ ਪੁਰਾਣੇ ਸਮਿਆਂ ਤੋਂ ਲੈ ਕੇ ਜੋ ਕੁਝ ਕੀ ਆ ਸਾਡੇ ਵਿੱਚ ਵਾਪਰਿਆ ਪਹਿਲਾਂ ਹਿੰਦੂ ਰਾਜਾ ਨੇ ਤੇ ਬ੍ਰਾਹਮਣਵਾਦੀ ਵੀ ਆ ਬ੍ਰਾਹਮਣਵਾਦੀ ਸੋਚ ਵਾਲੇ ਜਿਹੜੇ ਨੌਕ ਸੀ ਉਹ ਇਕੱਠੇ ਹੋ ਕੇ ਸਾਨੂੰ ਸਾਡੇ ਲੋਕਾਂ ਨੂੰ ਸ਼ੂਦਰ ਬਣਾਇਆ ਬਹੁਤ ਅਤਿਆਚਾਰ ਕੀਤਾ ਉਦੋਂ ਬਾਅਦ ਮੁਸਲਮਾਨਾਂ ਨੇ ਉਹਨਾਂ ਨੇ ਕਾਜੀ ਨੂੰ ਨਾਲ ਖੜਾ ਕੇ ਸਾਡੇ ਗੁਰੂ ਸਾਹਿਬਾਨ ਨੂੰ ਤੇ ਛੋਡੇ ਸਹਿਬਜ਼ਾਦਿਆਂ ਨੂੰ ਸਜ਼ਾ ਮਾਂ ਦਿੱਤੀਆਂ ਤੇ ਅੱਜ ਉਹੀ ਕੰਮ ਜਿਹੜਾ ਹੈਗਾ ਉਹ ਸਾਡੇ ਇਹ ਕਰੀ ਜਾਂਦੇ ਆ ਜਿਹੜੀ ਜਰਾਜਨੀਤੀ ਨੂੰ ਅਸੀਂ ਨਫ਼ਰਤ ਕਰਦੇ ਆ ਸੈਂਟਰ ਦੇ ਵਿੱਚ ਅੱਜ ਮੋਦੀ ਕਹੇ ਰਹਿਣਾ ਕੀ ਕਰਦਾ ਉਹ ਵੀ ਧਰਮ ਦੀ ਆੜ ਦੇ ਵਿੱਚ ਲੋਕਾਂ ਤੇ ਅਤਿਆਚਾਰ ਕਰ ਰਿਹਾ ਆਪਦੇ ਧਰਮ ਦੇ ਲੋਕਾਂ ਨੂੰ ਸਭ ਤੋਂ ਵੱਧ ਨੀਂ ਪੀੜ ਰਿਹਾ ਤੇ ਉਹੀ ਕੰਮ ਜਦੋਂ ਪੰਜਾਬ ਦੀ ਸਿਆਸਤ ਕਰੂਗੀ ਜਿਹੜੇ ਲੋਕ ਗੁਰਬਾਣੀ ਨੂੰ ਤੇ ਗੁਰੂ ਦੇ ਫਲਸਫੇ ਨੂੰ ਚੰਗੀ ਤਰ੍ਹਾਂ ਸਮਝਦੇ ਆ ਤੇ ਜਿਹੜੇ ਸਮਝਦੇ ਆ ਕਿ ਸੰਤ ਤੇ ਸਿਪਾਹੀ ਇਕੱਠੇ ਹੋ ਕੇ ਕਿਵੇਂ ਕੀਆ ਗੁਰੂ ਸਾਹਿਬ ਨੇ ਸਾਨੂੰ ਇਕੱਠੇ ਕੀਤਾ ਇਹਦੇ ਕਿਹੜੀ ਚੀਜ਼ ਨੂੰ ਉੱਤੇ ਰੱਖਿਆ ਸੀ ਕਿਸ ਤਰੀਕੇ ਨਾਲ ਪੀਰੀ ਨੂੰ ਕੀਆ ਮੈਂ ਕਹਿੰਦਾ ਵੀ ਉੱਪਰਲਾ ਸਥਾਨ ਦਿੱਤਾ ਸੀ ਪਰ ਜੇ ਬਾਦਲ ਕੇ ਇਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਉਹਨੂੰ ਕੰਡੈਮ ਵੀ ਕਰਾਂਗੇ ਲਾਣਤ ਵੀ ਪਾਵਾਂਗੇ ਹਾਂਜੀ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਧੂਰੀ ਦੇ ਵਿੱਚ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਤੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜੋ ਸਵਦਾਵਲੀ ਵਰਤੀ ਗਈ ਹੈ ਜਾਂ ਇਹ ਕਹਿ ਲਈਏ افواਹ ਫਲਾਉਂਦੀ ਸ਼ਾਸ ਤੇ ਜਾਂ ਕਹਿ ਲਈਏ ਕਿ ਇੱਕ ਤਰ੍ਹਾਂ ਦੀ ਧਮਕੀ ਕਿ ਮੈਨੂੰ ਪਤਾ ਲੱਗਿਆ ਕਿ ਮੈਨੂੰ ਸਖਤਰੇਤ ਤੇ ਬੁਲਾਉਣ ਨੂੰ ਫਿਰਦੇ ਸ਼੍ਰੋਮਣੀ ਕਮੇਟੀ ਸਖਤਰੇਤ ਤੇ ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਇਨਸਾਨ ਨੂੰ ਸਿੱਖ ਨੂੰ ਤਲਬ ਕੀਤਾ ਜਾਂਦਾ ਤਾਂ ਅਕਾਲ ਤਖਤ ਸਭ ਤੇ ਤਲਬ ਕੀਤਾ ਜਾਂਦਾ ਸਖਤਰੇਤ ਤੇ ਨਾ ਕਿ ਸ਼੍ਰੋਮਣੀ ਕਮੇਟੀ ਦੇ ਸਖਤਰੇਤ ਤੇ ਇਹ ਤੁਸੀਂ ਦਰੁਸਤ ਕਰੋ ਆਪ ਦਾ ਤੇ ਫੇਰ ਤੁਸੀਂ ਕਹਿ ਰਹੇ ਹੋ ਅਕੇਜੀ ਮੈਨੂੰ ਬਲਾਓ ਸਹੀ ਮੇਰੇ ਕੋਲੇ ਪਲੰਦੇ ਪਏ ਐ ਏਡੇ ਏਡੇ ਚਿੱਠੇ ਪਏ ਐ ਤੇ ਮੈਂ ਸਾਰੇ ਖੋਲ ਕੇ ਰੱਖ ਦੂੰ ਇਹਦਾ ਮਤਲਬ ਜੇ ਨਹੀਂ ਬੁਲਾਉਂਦੇ ਤਾਂ ਤੁਸੀਂ ਪੰਥ ਨਾਲ ਕੌਮ ਨਾਲ ਪੰਜਾਬ ਨਾਲ ਧੋਖਾ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪਤਾ ਕਿੱਥੋਂ ਕਿਹਨੇ ਲੈ ਕੇ ਕੀ ਬਣਾਇਆ ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੈ ਤਾਂ ਕੌਮ ਤੇ ਪੰਥ ਤੇ ਸਾਨ ਕਰੋ ਤੁਹਾਡੇ ਕੋਲੇ ਸਰਕਾਰ ਹੈ ਤੁਸੀਂ ਮੁੱਖ ਮੰਤਰੀ ਹੋ ਇੰਟੈਲੀਜੈਂਸੀ ਹੈ ਸਭ ਕੁਝ ਤੁਹਾਡੇ ਕੋਲੇ ਰਿਕਾਰਡ ਹੈ ਜੇ ਕਿਸੇ ਨੇ ਲੁੱਟਿਆ ਗੋਲਕ ਦਾ ਧਨ ਜੇ ਕਿਸੇ ਨੇ ਦਰਬਾਰ ਤੋਂ ਕੀਤੀ ਹੈ ਤਾਂ ਫੜ ਕੇ ਸਲਾਖਾਂ ਸਿੱਟੋ ਜਿੰਨਾ ਸਿੱਟੋ ਤਾਂ ਕਿ ਕੌਮ ਵੀ ਕਹੋਗੀ ਵੀ ਠੀਕ ਹੈ ਪਰ ਇਹ ਨਹੀਂ ਵੀ ਅਸੀਂ ਮੁੱਖ ਮੰਤਰੀ ਹੈਗੇ ਆ ਤੇ ਇੱਕੇ ਤਰ੍ਹਾਂ ਦਾ ਤੁਸੀਂ ਅਕਾਲ ਤਖਸਾਲ ਨੂੰ ਵੀ ਧਮਕਾ ਰਹੇ ਹੋ ਤੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਨੂੰ ਵੀ ਧਮਕਾ ਰਹੇ ਹੋ ਇੱਕ ਤੱਕ ਨਾਲ ਹਵਾਵਾਂ ਵੀ ਡਾ ਰਹੇ ਹੋ ਕਿ ਕਿੱਥੋਂ ਆਇਆ ਕਿੱਥੇ ਗਿਆ ਮੇਰੇ ਕੋਲ ਸਾਰਾ ਕੁਝ ਪਿਆ ਸਾਰਾ ਕੁਝ ਪਤਾ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਤੁਸੀਂ ਇੱਕ ਪਾਸੇ ਇਹ ਕਹਿ ਰਹੇ ਹੋ ਵੀ ਮੈਨੂੰ ਪਤਾ ਤੇ ਫਿਰ ਕਿਉਂ ਨਹੀਂ ਨਸਰ ਕਰਦੇ ਕਿਉਂ ਨਹੀਂ ਕਾਰਵਾਈ ਕਰਦੇ ਮੇਰਾ ਕਹਿਣ ਦਾ ਭਾਵ ਸੱਤਾ ਦੇ ਨਸ਼ੇ 'ਚ ਪਾਵਰ ਦੇ ਨਸ਼ੇ 'ਚ ਤੁਸੀਂ ਜਾਣ ਬੁੱਝ ਕੇ ਸ੍ਰੀ ਅਕਾਲ ਤਖਤ ਸਰ ਨੂੰ ਚੈਲੰਜ ਕਰ ਰਹੇ ਹੋ ਕੌਮ ਦੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੈਲੰਜ ਕਰ ਰਹੇ ਹੋ ਜੋ ਬਹੁਤ ਮੰਦਭਾਗਾ ਨਹੀਂ ਕਰਨਾ ਚਾਹੀਦਾ ਤੁਹਾਡਾ ਕੰਮ ਹੈ ਤੁਹਾਨੂੰ ਕੌਮ ਨੇ ਪੰਜਾਬ ਨੇ ਨਿਮਹਿਤ ਕੀ ਦਿੱਤੀ ਹੈ ਸੂਬੇ ਦਾ ਮੁੱਖ ਮੰਤਰੀ ਬਣਾਇਆਗਾ ਤੇ ਲੋਕਾਂ ਦੇ ਜੋ ਰੋਜ਼ ਹੜਤਾਲਾਂ ਹੋ ਰਹੀਆਂ ਧਰਨੇ ਹੋ ਰਹੇ ਆ ਤਨਖਾਣ ਹੀ ਮਿਲ ਰਹੀਆਂ ਇੱਥੇ ਨਾ ਟੀਚਰ ਪੂਰੇ ਐ ਨਾ ਡਾਕਟਰ ਪੂਰੇ ਐ ਨਾ ਪ੍ਰੋਫੈਸਰ ਪੂਰੇ ਐ ਜੋ ਬੇਸਕ ਲੋੜਾਂ ਉਹ ਨਾ ਦੇ ਸਕੋ ਤੇ ਜੋ ਲੋਕਾਂ ਨਾਲ ਵਾਅਦੇ ਕੀਤੇ ਐ ਤੁਸੀਂ ਉਹ ਵੀ ਨਹੀਂ ਪੂਰੇ ਕਰ ਸਕੇ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਿਤੇ ਨਾ ਕਿਤੇ ਤੁਸੀਂ ਫੇਰ ਕਾਂਤ ਨੂੰ ਕੌਮ ਨੂੰ ਸੇ ਕੌਮ ਨੂੰ ਕਿਤੇ ਨਾ ਕਿਤੇ ਚੈਲੰਜ ਕਰ ਰਹੇ ਹੋ ਜਾਂ ਬਦਨਾਮ ਕਰ ਦਿਆ ਛਾਛਾ ਰਚ ਰਹੇ ਹੋ ਬਹੁਤ ਹੀ ਮੰਦਭਾਗ